ਸਤਿ ਸ੍ਰੀ ਅਕਾਲ ਦੋਸਤੋ, ਜੋ ਆਹ ਚੱਲ ਰਿਹਾ ਹੈ ਕਿ ਨਾ ਅੰਡਰ ਬ੍ਰਿਜ ਭਰਿਆ ਖੜਾ ਹੈ, ਇਹਦੇ ਵਿੱਚ ਇੱਕ ਗੱਡੀ ਵੀ ਡੁੱਬੀ ਹੋਈ ਹੈ। ਜੋ ਵਿੱਚ ਬੈਠੇ ਸੀ ਸਵਾਰ, ਉਹ ਤਾਂ ਆਪਦੀ ਜਾਨ ਬਚਾ ਕੇ ਭੱਜੇ। ਬਰਸਾਤ ਨੇ ਇੰਨਾ ਘੇਰਾ ਪਾ ਲਿਆ ਸੀ। ਹੁਣ ਪਾਣੀ ਕੱਢਿਆ ਜਾ ਰਿਹਾ ਹੈ ਲਗਾਤਾਰ, ਤਿੰਨ ਦਿਨ ਹੋ ਗਏ ਗੱਡੀ ਨੂੰ ਡੁੱਬੀ ਨੂੰ। ਸਵਿਫਟ ਡਿਜ਼ਾਇਰ ਗੱਡੀ ਹੈਗੀ ਕਾਰ। ਆਹ ਦੇਖੋ, ਪਾਣੀ ਪਾਈਪਾਂ ਰਾਹੀਂ ਇੱਧਰ ਕੱਢਿਆ ਜਾ ਰਿਹਾ ਹੈਗਾ। ਤੁਸੀਂ ਇਸ ਵਕਤ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਵੀ ਕਰ ਦਿਓ, ਕਿਉਂਕਿ ਬਰਸਾਤ ਨੇ ਆਪਾਂ ਨੂੰ ਪਤਾ ਹੈ ਪੰਜਾਬ ਦੇ ਵਿੱਚ ਇੱਕ ਤਬਾਹੀ ਲਿਆਂਦੀ ਹੋਈ ਹੈ, ਘਰਾਂ ਦੇ ਘਰ ਢਹਿ ਰਹੇ ਨੇ। ਇੱਥੇ ਇੱਕ ਕਾਰ ਹੈ ਜਿਹੜੀ ਡੁੱਬੀ ਹੋਈ ਨੂੰ ਜੋ ਪਰਿਵਾਰ ਦੇ ਮੈਂਬਰ ਸੀ, ਜੀ ਸੀ ਮੌਕੇ ਤੇ, ਉਹ ਬਚ ਕੇ ਯਾਨੀ ਕਿ ਨਿਕਲ ਗਏ। ਤੇ ਇੰਨਾ ਇੱਕੋ ਲਖਤ ਮੀਂਹ ਆਇਆ, ਯਾਨੀ ਕਿ ਅੰਡਰ ਬ੍ਰਿਜ ਆ ਜਿਹੜਾ ਉਹ ਵੀ ਪਾਸ ਨਹੀਂ ਹੋਣ ਦਿੱਤਾ। ਆਹ ਦੇਖੋ ਜੀ, ਕੰਧ ਵੀ ਡਿੱਗਣ ਟੇਢੀ ਹੋ ਰਹੀ ਹੈ ਇਹ। ਆਹ ਦੇਖੋ, ਇੱਥੋਂ ਜੋ ਦਬੀ ਹੋਈ ਹੈ ਕੰਧ ਵੀ ਪਰਲੀ ਸਾਈਡ ਡਿੱਗ ਸਕਦੀ ਹੈ। ਤੁਹਾਨੂੰ ਪੂਰੀ ਹੈ ਜਿਹੜੀ ਰਿਪੋਰਟ ਦਿਖਾਉਣੇ ਆਗੇ ਵੀ ਕੀ ਗੱਲਬਾਤ ਹੈ ਕਿ ਕਿੰਨੇ ਦਿਨ ਹੋ ਗਏ। ਆਹ ਦੇਖੋ ਜੀ, ਇਹਦੇ ਵਿੱਚੋਂ ਹੈ ਜਿਹੜੀ ਕਾਰ, ਉਹ ਜਗ੍ਹਾ ਤੇ ਕਾਰ ਹੈ ਜਿਹੜੀ ਡੁੱਬੀ ਹੋਈ ਹੈਗੀ ਤੇ ਇੱਥੋਂ ਆ ਪਾਣੀ ਹੁਣ ਹੌਲੀ ਹੌਲੀ ਨਿਕਲੂਗਾ। ਰਸਤੇ ਦੇ ਬੰਦ ਨੇ ਅੰਡਰ ਬ੍ਰਿਜ। ਪਹਿਲਾਂ ਇੱਥੇ ਕਈ ਸਾਲ ਹੋ ਗਏ ਬੱਸ ਵੀ ਡੁੱਬ ਗਈ ਤੇ ਇੱਕ ਸਵਾਰੀਆਂ ਸੀਸਿਆਂ ਵਿੱਚ ਦੀ ਇੱਕੋ ਲਗਤ ਕੱਢ ਕੇ ਛੱਤ ਤੇ ਬਿਠਾਈਆਂ, ਯਾਨੀ ਕਿ ਇਹ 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 ਅੰਡਰ ਬ੍ਰਿਜਾਂ 'ਚ ਹੋ ਜਾਂਦਾ, ਪਰ ਇਸ ਵਾਰ ਥੋੜਾ ਜਿਹਾ ਜ਼ਿਆਦਾ ਹੋ ਗਿਆ। ਆਹ ਦੇਖੋ, ਕਾਰ ਨੂੰ ਜਿਹੜੀ ਕੱਢਣ ਦੀ ਕੋਸ਼ਿਸ਼ ਹੈ ਜਿਹੜੀ ਪੂਰੀ ਹੋ ਰਹੀ ਹੈਗੀ ਇਸ ਵਕਤ। ਲਹਿਰੇ ਗਾਗੇ ਤੋਂ ਤਸਵੀਰਾਂ ਨੇ ਇਹ ਇਹ ਲਹਿਰੇ ਗਾਗੇ ਦੀਆਂ ਤਸਵੀਰਾਂ ਨੇ ਦੋਸਤੋ, ਦੇਖ ਸਕਦੇ ਹੋ। ਗੱਲਬਾਤ ਵੀ ਕਰਾਂਗੇ। ਇਸ ਤਰ੍ਹਾਂ ਦੇ ਨਾਲ ਜਿਹੜਾ ਕਾਰ ਨੂੰ ਵਿੱਚੋਂ ਕੱਢਣ ਦੀ ਕੋਸ਼ਿਸ਼ ਹੋ ਰਹੀ ਹੈਗੀ, ਪਾਣੀ ਕੱਢਿਆ ਜਾ ਰਿਹਾ ਪਹਿਲਾਂ। ਇਸ ਜਗ੍ਹਾ ਦੇ ਉੱਤੇ ਹੈ ਜਿਹੜੀ ਕਾਰ ਹੈ ਉਹ ਡੁੱਬੀ ਹੋਈ। ਪੂਰੀ ਗੱਲਬਾਤ ਹੈ ਜਿਹੜੀ ਕਿਵੇਂ ਹੋਈ ਸੀਗੀ। ਇਹ ਚ ਕਾਰ ਵੀ ਡੁੱਬੀ ਹੋਈ ਹੈ ਕੋਈ?
ਹਾਂ ਜੀ, ਕਾਰ ਡੁੱਬੀ ਹੋਈ ਹੈ ਜੀ।
ਕਿਹੜੀ ਕਾਰ ਹੈ ਮਾੜੀ ਜਿਹੀ ਉੱਚੀ?
ਇਹ ਡਿਜ਼ਾਇਰ ਹੈ ਜੀ ਇਹਦੇ ਚ।
ਡਿਜ਼ਾਇਰ ਹੈ।
ਹਾਂਜੀ।
ਇਹ ਕਿਵੇਂ ਅਚਾਨਕ ਬਰਸਾਤ ਆ ਗਈ ਸੀ?
ਬਰਸਾਤ ਕਾਰਨ ਉਹ ਗੱਡੀ ਸਲਿੱਪ ਹੋ ਕੇ ਬਲਕਿ ਬਾਗੀ, ਪਾਣੀ ਦਾ ਪ੍ਰੈਸ਼ਰ ਜ਼ਿਆਦਾ ਸੀ।
ਅੱਛਾ, ਫਿਰ ਵਿੱਚੋਂ ਦਾ ਜਾਨ ਬਚਾ ਕੇ ਨਿਕਲੇ ਹੋਣੇ?
ਹਾਂ ਜੀ ਹਾਂ।
ਕਿੰਨੇ ਕੁ ਜਾਣੇ ਤੇ ਵਿੱਚ?
ਚਾਰ ਜਣੇ ਤੇ।
ਫਿਰ ਸੀਸੇ ਉਹ ਸੀਸਿਆਂ ਵਿੱਚ ਦੀ ਕੱਢੇ?
ਹਾਂ, ਸ਼ੀਸ਼ੇ ਭੰਨ ਕੇ ਉਹ ਨਿਕਲ ਗਏ ਸੀ ਬਾਹਰ।
ਸੀਸੇ ਭੰਨ ਕੇ ਨਿਕਲੇ ਨੇ, ਦੇਖ ਸਕਦੇ ਹੋ ਵੀ ਦੋਸਤੋ। ਕਿਵੇਂ ਜੀ, ਵਿੱਚੇ ਪਈ ਹੈ?
ਵਿੱਚੇ ਆ ਜੀ ਡੁੱਬੀ ਹੋਈ ਕਾਰ।
ਇਹ ਪਾਣੀ ਕਾ ਇੱਕ ਦਿਨਾਂ ਚ ਨਿਕਲ ਜੂ ਤੁਹਾਡੇ ਹਿਸਾਬ ਚ?
ਦੋ ਦਿਨ ਤਾਂ ਲੱਗਣਗੇ ਜੀ ਹਜੇ।
ਦੋ ਤਿੰਨ ਦਿਨ ਨਿਕਲਣ ਲੱਗਣਗੇ ਹਨਾ?
ਹਾਂਜੀ ਹਾਂ, ਪਤਾ ਨਹੀਂ ਜੀ।
ਹਜੇ ਬਾਰਿਸ਼ ਉੱਤੋਂ ਹਜੇ ਪਤਾ ਨਹੀਂ, ਦੇਖ ਸਕਦੇ ਹੋ ਵੀ ਆਹ ਜਗ੍ਹਾ ਦੇ ਉੱਤੇ ਆ ਜਿਹੜੀ ਕਾਰ ਹੈ ਜਿਹੜੀ ਕੱਢਣ ਦੀ ਉਹਦੀ ਕੋਸ਼ਿਸ਼ ਹੋ ਰਹੀ ਹੈਗੀ। ਤਸਵੀਰਾਂ ਦੇਖ ਸਕਦੇ ਹੋ ਅੰਡਰ ਬ੍ਰਿਜ ਲਹਿਰੇ ਗਾਗੇ ਦੇ ਵਿੱਚ ਆਹ ਜਗ੍ਹਾ ਤੇ ਇੱਕੋ ਲਗਤ ਸੀਸੇ ਭੰਨ ਕੇ ਵਿੱਚੋਂ ਕੱਢਿਆ ਗਿਆ। ਕਹਿੰਦੇ ਵੀ ਚਾਰ ਜਣੇ ਸੀ ਵਿੱਚ, ਚਾਰ। ਇੰਨੀ ਬਰਸਾਤ ਨੇ ਦੇਖੋ ਵੀ ਇੱਕੋ ਲਗਤ ਇੱਕ ਹੜ੍ਹ ਦੇ ਰੂਪ ਵਾਂਗੂ ਬਰਸਾਤ ਆਈ ਤੇ ਕਾਰ ਨੂੰ ਵੀ ਵਿੱਚੇ ਲੈ ਗਈ ਤੇ ਸਵਾਰੀਆਂ ਨੇ ਜਿਹੜੀਆਂ ਵਿੱਚ ਕਾਰ ਦੇ ਵਿੱਚ ਜੋ ਹੈਗੇ ਸੀ ਉਹਨਾਂ ਨੂੰ ਯਾਨੀ ਕਿ ਜੇ ਕਹਿ ਦਈਏ ਵੀ ਕੱਢਿਆਗਾ ਸੀਸੇ ਭੰਨ ਕੇ। ਆਹ ਦੇਖੋ ਜੀ, ਆਹ ਜਗ੍ਹਾ ਤੇ ਹਜੇ ਸੀ ਕਾਰ ਦੇਖਣ ਨਹੀਂ ਲੱਗੀ, ਯਾਨੀ ਕਿ ਡੂੰਘਾਈ ਖਾਸੀ ਹੈਗੀ, ਫੇਰ ਵੀ ਅੱਠ ਦਾ ਦਸ ਬਾਰਾਂ ਫੁੱਟ ਹੋਊ, ਬਾਰਾਂ ਚੌਦਾਂ ਫੁੱਟ।
ਕਿਉਂ ਬਾਈ ਜੀ, ਇਸੇ 'ਚ ਡੁੱਬੀ ਹੋਈ ਹੈ ਕਾਰ?
ਹਾਂ ਵੀਰੇ, ਆਪ- ਆਪਣੀ ਹੈ ਗੱਡੀ ਵੀਰੇ।
ਅੱਛਾ, ਛੋਟੀ ਗੱਡੀ ਹੈ?
ਹਾਂ, ਆਪਣੀ ਹੈ ਵੀਰੇ।
ਅੱਛਾ, ਮਾੜੀ ਜਿਹੀ ਉੱਚੀ ਆਵਾਜ਼ 'ਚ ਦੱਸਿਓ ਕੀ ਹੋਈ ਸੀ ਗੱਲ ਪੂਰੀ।
ਤੇ ਵੀਰੇ ਚੌਥੇ ਰਾਤ ਨੂੰ ਮੁੰਡਾ ਉਰੋਂ ਬਿਠਾਉਣ ਆਇਆ ਸੀਗਾ ਮੁੰਡੇ ਨੂੰ।
ਅੱਛਾ, ਚਾਰ ਦਿਨ ਹੋ ਗਏ।
ਹਾਂ, ਚੌਥੇ ਰਾਤ ਦੀ ਗੱਲ ਹੈ, ਬ੍ਰਦਰ ਆਇਆ ਸੀਗਾ ਉੱਥੇ ਮੁੰਡੇ ਨੂੰ ਬਿਠਾਉਣ ਵਾਸਤੇ।
ਠੀਕ ਹੈ।
ਤੇ ਬਿਠਾ ਕੇ ਆਏ ਨੇ, ਪਹਿਲਾਂ ਜਾਂਦੇ ਜਦੋਂ ਲੰਘੇ ਨੇ ਉਰੋਂ ਇੰਨਾ ਪਾਣੀ ਹੈ ਨਹੀਂ ਸੀਗਾ ਉਦੋਂ, ਉਹ ਜਮਾਂ ਟਾਇਰਾਂ ਜਿੰਨਾ ਪਾਣੀ ਸੀਗਾ। ਉਹ ਜਦੋਂ ਵਾਪਸ ਆਏ ਨੇ ਫਿਰ ਵੀ
ਪਾਣੀ ਵਿੱਚ ਛੱਲ ਵੱਜੀ ਹੈ ਜੀ।
ਕਿੰਨੇ ਜੀ?
ਜਦੋਂ
ਪਾਣੀ ਦੀ ਇੱਕੋ ਲੱਗਦੇ ਛੱਲ ਵੱਜੀ ਹੈ ਜੀ ਵਿੱਚ ਆ ਕੇ। ਉਹ ਨਾਲ ਦੀ ਨਾਲ ਜਦੋਂ ਉਹਦੇ ਉਰੇ ਸੀਗਾ, ਉਰੇ ਆ ਕੇ ਗੱਡੀ ਬੰਦ ਹੋ ਗਈ ਹੋ ਗਈ ਆਪਣੀ।
ਅੱਛਾ, ਠੀਕ ਹੈ।
ਜਦੋਂ ਗੱਡੀ ਬੰਦ ਹੋਈ ਆ, ਫਿਰ ਨਾਲ ਦੀ ਨਾਲ ਰੋੜ ਕੇ ਅੱਗੇ ਲੈ ਗਈ। ਉੱਥੇ ਜਾ ਕੇ ਬ੍ਰਦਰ ਨੇ ਸ਼ੀਸ਼ਾ ਭੰਨਿਆ ਡਰਾਈਵਰ ਸਾਈਡ ਵਾਲਾ, ਫਿਰ ਜਾ ਕੇ ਬਾਹਰ ਨਿਕਲੇ ਨੇ, ਦੂਜੇ ਮੁੰਡੇ ਨੂੰ ਬਚਾਇਆ ਤੇ ਉਹਨਾਂ ਨੂੰ ਬਾਹਰ ਲੈ ਕੇ ਫਿਰ ਨਿਕਲੇ ਨੇ। ਉਸ ਤੋਂ ਬਾਅਦ ਜਦੋਂ ਬਾਹਰ ਨਿਕਲੇ ਨੇ, ਨਾਲ ਦੀ ਨਾਲ ਗੱਡੀ ਦੇਖਣੋਂ ਬੰਦ ਹੋ ਗਈ।
ਦਿਖਣੋਂ ਬੰਦ ਹੋ ਗਈ, ਪਾਣੀ ਇੰਨਾ ਆ ਗਿਆ।
ਹਾਂ, ਨਾ ਪਾਣੀ ਇੱਕੋ ਲਗਤੀ ਆਇਆ, ਨਹੀਂ ਪਤਾ ਕਿੱਧਰੋਂ ਆਇਆ ਕਿੱਧਰੋਂ ਨਹੀਂ। ਪੰਦਰਾਂ ਮਿੰਟ ਪਹਿਲਾਂ ਲੰਘੇ ਨੇ ਉਰੋਂ, ਪੰਦਰਾਂ ਪੰਦਰਾਂ ਮਿੰਟ ਪਹਿਲਾਂ ਜਮਾਂ ਹੀ ਬਿਲਕੁਲ ਸੀ, ਟਾਇਰਾਂ ਟਾਇਰਾਂ ਜਿੰਨਾ ਪਾਣੀ ਸੀਗਾ, ਉਦੋਂ ਵੀ ਲੰਘੇ ਆ ਪੰਦਰਾਂ ਮਿੰਟ ਪਹਿਲਾਂ।
ਬਿਲਕੁਲ ਠੀਕ ਤੀ।
ਉਸ ਤੋਂ ਬਾਅਦ ਇੱਕੋ ਲਗਤੀ ਪਤਾ ਨਹੀਂ ਕਿੱਧਰੋਂ ਪਾਣੀ ਆਇਆ ਕਿੱਧਰੋਂ ਨਹੀਂ ਆਇਆ।
ਫਿਰ ਤਾਂ ਜੇ ਕਹਿੰਦੇ ਮੌਤ ਦੇ ਮੂੰਹ 'ਚ ਹੀ ਬਚੇ ਨੇ।
ਹਾਂਜੀ, ਮੌਤ ਦੇ ਮੂੰਹ 'ਚ ਬਚੇ ਨੇ ਜੀ,
ਹਾਂ, ਬਸ ਐਂ ਵੀ ਬ- ਮੌਤ ਦੇ ਮੂੰਹ ਚੋਂ ਬਚੇ ਨੇ,
ਹਾਂਜੀ,
ਜਮੇ ਮੌਤ ਦੇ ਮੂੰਹ 'ਚ ਬਚੇ ਨੇ ਜੀ, ਸ਼ੀਸ਼ੇ ਤੋੜ ਕੇ ਮਸਾਂ ਜੀ।
ਸ਼ੀਸ਼ਾ ਤੋੜ ਕੇ ਨਿਕਲੇ ਨੇ ਬਾਹਰ।
ਬਹੁਤ ਔਖੇ ਨਿਕਲੇ ਨੇ ਸੀ, ਕੋਹਣੀ ਨਾਲ ਸ਼ੀਸ਼ੇ ਤੋੜੇ ਨੇ, ਬਹੁਤ ਔਖੇ ਸ਼ੀਸ਼ੇ ਤੋੜੇ ਨੇ ਗੱਡੀ ਦੇ ਜੀ।
ਸ਼ੀਸ਼ੇ ਤੋੜ ਕੇ।
ਅਸੀਂ ਤਾਂ ਹੁਣ ਵੀ ਗੱਡੀ ਲੈਣ ਆਏ ਸੀਗੇ, ਸਾਨੂੰ ਐ ਕਹਿੰਦੇ ਮੋਟਰਾਂ ਲੱਗ ਗਈਆਂ, ਅਸੀਂ ਤਾਂ ਹੁਣ ਵੀ ਗੱਡੀ ਕੱਢਣ ਆਏ ਸੀਗੇ।
ਨਾ, ਹਜੇ ਤਾਂ ਨਹੀਂ ਗੱਡੀ ਸ਼ਾਇਦ ਦੋ ਦਿਨ ਨਹੀਂ ਹਜੇ, ਹਜੇ ਬਰਸਾਤ ਦਾ ਵੀ ਦੱਸਿਆ ਕੱਲ ਦਾ ਦਿਨ ਦੋ ਦਿਨ।
ਪਾਣੀ ਤਾਂ ਨਿਕਲ ਨਹੀਂ, ਪਰ ਹਜੇ ਕਹਿੰਦੇ ਨੇ, ਕਹਿੰਦੇ ਦੋ ਦਿਨ ਨਿਕਲਦੀ ਨਹੀਂ, ਕਹਿੰਦਾ ਹਜੇ ਨਿਕਲਦੀ ਨਹੀਂ ਹੈਗੀ।
ਤੇ ਚਲੋ ਤੁਹਾਡੀ ਜਾਨ ਬਚ ਗਈ, ਗੱਲ ਤਾਂ ਇਹ ਹੈ ਕਿ ਨਾ
ਹਾਂ, ਪਰ ਹਾਂ ਇਹ ਜਾਨ ਬਚ ਗਈ, ਚਲ ਕੋਈ ਨਹੀਂ, ਗੱਡੀ ਤਾਂ ਫੇਰ ਕਰਾ ਲਾਂਗੇ, ਕੋਈ ਗੱਲ ਨਹੀਂ।
ਗੱਡੀ ਤਾਂ ਆਜੂ ਜਾਨ।
ਹਾਂ, ਗੱਡੀ ਨਹੀਂ ਨਹੀਂ,
ਲਹਿਰਾ ਗਾ ਕੇ ਹੀ ਆਪਣਾ?
ਹਾਂਜੀ, ਸੰਗਰੂਰ ਜੀ, ਖਾਸ
ਸੰਗਰੂਰ ਤੋਂ ਵੀਰੇ।
ਅੱਛਾ, ਸੰਗਰੂਰ ਤੋਂ।
ਸੰਗਰੂਰ। ਹਾਂਜੀ, ਖਾਸ ਸੰਗਰੂਰ ਜੀ।
ਹਾਂ, ਸੰਗਰੂਰ ਤੋਂ।
ਅੱਛਾ, ਸੰਗਰੂਰ ਖਾਸ ਸ਼ਹਿਰ ਤੋਂ ਇੱਥੇ ਲਹਿਰੇ ਗਾਗੇ ਆਏ ਸੀ ਉਦੋਂ।
ਹਾਂ ਹਾਂ, ਲਹਿਰੇ ਅੱਗੇ ਵਿਆਹ ਦਾ
ਹਾਂਜੀ, ਉਹ ਮੁੰਡੇ ਨੂੰ ਲੈਣ ਆਏ, ਵਿਆਹ ਦਾ ਪ੍ਰੋਗਰਾਮ ਸੀ ਆਪਣੇ ਜੀ।
ਅੱਛਾ, ਵਿਆਹ ਦਾ ਪ੍ਰੋਗਰਾਮ ਸੀ।
ਪ੍ਰੋਗਰਾਮ ਆ।
ਹਾਂਜੀ।
ਦੇਖ ਸਕਦੇ ਹੋ ਵੀ ਸੰਗਰੂਰ ਤੋਂ ਨੇ ਬਾਈ, ਇਹਨਾਂ ਦੀ ਗੱਡੀ ਆ ਜਿਹੜੀ ਲਹਿਰੇ ਗਾਗੇ ਆਏ ਸੀ ਵਿਆਹ ਦੇ ਪ੍ਰੋਗਰਾਮ 'ਚ, ਇੱਥੇ ਡੁੱਬੀ ਹੋਈ ਹੈ। ਹੁਣ ਇਹ ਆਏ ਸੀ ਦੇਖਣ ਵੀ ਖਾਲੀ ਹੋ ਗਈ, ਪਰ ਹਜੇ ਟਾਈਮ ਲੱਗੂਗਾ। ਜੇ ਕਹਦੀ ਇੱਕ ਬਾਈਆਂ ਨੇ ਜਾਨ ਇਹ ਬਚੀ ਆ, ਚਾਰ ਜਣੇ ਸੀਸੇ ਭੰਨ ਕੇ ਨਿਕਲੇ ਨੇ। ਇੰਨਾ ਬਰਸਾਤ ਦਾ ਕਹਿਰ ਹੈ ਜਿਹੜਾ ਇਸ ਵਾਰ ਪੰਜਾਬ ਦੀ ਧਰਤੀ ਤੇ ਹੋ ਰਿਹਾ ਹੈਗਾ, ਤੇ ਰਾਜਸਥਾਨ 'ਚ ਵੀ ਬਰਸਾਤ ਆਪਾਂ ਦੇਖ ਰਹੇ ਹਾਂ, ਸੋਸ਼ਲ ਮੀਡੀਆ ਤੇ ਬਹੁਤ ਆ ਰਿਹਾ ਹੈਗਾ, ਤੇਰ ਕਿਲ ਜਾਂ ਰੋਡ ਕਿਲ, ਸਾਰੇ ਪਾਸੇ ਜੇ ਕਹਦੀਏ ਬਰਸਾਤ ਹੱਦ ਤੋਂ ਜ਼ਿਆਦਾ ਹੋ ਰਹੀ ਹੈਗੀ। ਪਰ ਇਹਨਾਂ ਦਾ ਜਿਹੜਾ ਹੈਗਾ ਸੀ ਗੱਡੀ ਸੀ ਜਿਹੜੀ ਇਹਨਾਂ ਦੀ, ਉਹ ਵਿੱਚ ਡੁੱਬੀ ਹੋਈ ਹੈਗੀ। ਚੌਥਾ ਦਿਨ ਹੋ ਗਿਆ, ਚਾਰ ਦਿਨ ਹੋ ਗਏ ਗੱਡੀ ਨੂੰ ਡੁੱਬੀ ਨੂੰ। ਆਹ ਜਗ੍ਹਾ ਦੇ ਉੱਤੇ ਉਹ ਬਾਈ ਉੱਪਰ ਖੜੇ ਨੇ ਸੰਗਰੂਰ ਤੋਂ, ਉਹਨਾਂ ਦੀ ਗੱਡੀ ਹੈ ਜੋ ਕਿ ਸੀਸੇ ਭੰਨ ਕੇ ਬਾਈਆਂ ਨੇ ਦੱਸਿਆ ਵੀ ਇਹਦੇ ਵਿੱਚੋਂ ਅਸੀਂ ਜਾਨ ਬਚਾ ਕੇ ਨਿਕਲੇ। ਇੱਕੋ ਲਗਤ ਇੰਨੀ ਬਰਸਾਤ ਹੈ ਜਿਹੜੀ ਪਈ, ਅੱਜ ਚਾਰ ਦਿਨ ਹੋ ਗਏ ਗੱਡੀ ਡੁੱਬੀ ਨੂੰ।